ਲਓ ਜੀ ਸੱਜਣ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਟੈਕਸੀ ਟੈਕਸ ਭਰਦੇ ਹੋ। ਹਰ ਨਾਗਰਿਕ ਸਵੇਰ ਤੋਂ ਸ਼ਾਮ ਤੱਕ ਟੈਕਸੀ ਟੈਕਸ ਭਰਦਾ ਹੈ। ਆਹ ਨਾਲੀਆਂ ਦਾ ਹਾਲ ਦੇਖ ਲਓ। ਨਗਰ ਕੌਂਸਲ ਕੋਲ ਬਹਾਨਾ ਹੈ ਕਿ ਸੀਵਰੇਜ ਬੋਰਡ ਕਰੇ, ਸੀਵਰੇਜ ਬੋਰਡ ਕੋਲ ਬਹਾਨਾ ਹੈ ਕਿ ਨਗਰ ਕੌਂਸਲ ਕਰੇ। ਲੋਕ ਕਿੱਧਰ ਜਾਣ? ਜਿਨ੍ਹਾਂ ਦੇ ਦਿੱਤੇ ਟੈਕਸਾਂ ਨਾਲ ਲੱਖ ਲੱਖ ਰੁਪਈਆ ਤਨਖਾਹ ਲੈਣ ਵਾਲਿਆਂ ਦੀਆਂ ਤਨਖਾਹਾਂ ਦੀ ਪੂਰਤੀ ਹੁੰਦੀ ਹੈ, ਉਹ ਕਿੱਧਰ ਜਾਣ? ਇਹ ਤੁਹਾਨੂੰ ਮੈਂ ਦਿਖਾ ਰਿਹਾ, ਇਹ ਨਾਲਾ ਚੌਵੀ ਘੰਟੇ ਭਰਿਆ ਰਹਿੰਦਾ, ਬਾਰਿਸ਼ ਹੋਵੇ ਭਾਵੇਂ ਨਾ ਹੋਵੇ। ਉਹ ਅੱਗੋਂ ਏਟੀਐਮ ਮੈਂ ਉਸ ਦਿਨ ਵੀ ਦਿਖਾਇਆ ਸੀਗਾ, ਏਟੀਐਮ ਮੈਂ ਦੁਬਾਰਾ ਫਿਰ ਤੁਹਾਨੂੰ ਦਿਖਾ ਦਿੰਨਾ। ਇਸ ਗੰਦੇ ਪਾਣੀ ਚੋਂ ਲੰਘ ਕੇ ਜਾਂਦੇ ਨੇ। ਰਾਤ ਬਾਰਿਸ਼ ਹੋਈ, ਥੋੜ੍ਹੀ ਜਿਹੀ ਬਾਰਿਸ਼ ਹੋਈ, ਇਹ ਇੱਧਰ ਵੀ ਪਾਣੀ ਖੜਾ ਸਾਰਾ ਤੇ ਇੱਧਰ ਵੀ। ਆ ਲਓ, ਆ ਗੰਦਗੀ ਹੀ ਗੰਦਗੀ। ਆ ਏਟੀਐਮ ਹੈ ਜੀ, ਸਰਕਾਰੀ ਏਟੀਐਮ। ਇਸ ਏਟੀਐਮ ਦੇ ਵਿੱਚ ਕੋਈ ਪੈਸੇ ਕਢਾਉਣ ਆਉਂਦਾ ਤਾਂ ਉਹਨੂੰ ਗੰਦ ਚੋਂ ਲੰਘ ਕੇ ਜਾਣਾ ਪੈਂਦਾ। ਆਹ ਗੰਦਗੀ ਕੱਢੀ ਉਹਦੇ, ਅੱਧੀ ਤਾਂ ਬਾਰਿਸ਼ ਨਾਲ ਵਿੱਚ ਜਾ ਪਈ ਹੈ ਖਾਲੇ ਦੇ, ਤੇ ਜੇਕਰ ਇਹ ਵੀ ਨਾ ਚੁੱਕੀ ਤਾਂ ਵਿੱਚ ਹੀ ਜਾ ਪਊਗੀ। ਸਫਾਈ ਪ੍ਰਬੰਧਾਂ ਦਾ ਇੰਨਾ ਬੁਰਾ ਹਾਲ ਹੈ, ਹਾਲਾਂਕਿ ਸਫਾਈ ਸੇਵਕਾਂ ਦੀ ਫੌਜ ਹੈ ਵੱਡੀ, ਉਨੱਤੀ ਵਾਰਡ ਹੈ ਤੇ ਸਵਾ ਸੌ ਤੋਂ ਜ਼ਿਆਦਾ ਸਫਾਈ ਸੇਵਕ ਹੈ। ਚਲੋ ਆਪਾਂ ਉਸ ਵਿਸ਼ੇ 'ਚ ਨਾ ਪਈਏ। ਆ ਲਓ, ਗੰਦਗੀ ਦੇ ਢੇਰ ਦੇਖਦੇ ਜਾਇਓ। ਜਿਹੜੀ ਗੰਦਗੀ ਇਹਨਾਂ ਨੇ ਕੱਢੀ ਹੈ ਉਹ ਸਾਰੀ ਵਿੱਚ ਹੀ ਜਾ ਪੈਣੀ ਹੈ ਦੁਬਾਰਾ, ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਆ ਲਓ, ਇਹ ਆ ਹੁਣ ਪਾਣੀ ਖੜਾ, ਇੱਧਰ ਵੀ ਪਾਣੀ ਖੜਾ ਤੇ ਇੱਧਰ ਵੀ ਪਾਣੀ ਖੜਾ। ਫੇਰੂਮਾਨ ਚੌਂਕ ਤੋਂ ਜੋੜੀਆਂ ਚੱਕੀਆਂ ਨੂੰ ਜਾਣ ਵਾਲੀ ਇਹ ਸੜਕ ਹੈ, ਜਿਹੜੀ ਸੜਕ ਤੋਂ ਮੈਂ ਲੰਘ ਰਿਹਾ, ਤੇ ਅੱਧੀ ਆਬਾਦੀ ਸ਼ਹਿਰ ਦੀ ਇੱਧਰ ਵਸਦੀ ਹੈ, ਇੱਥੋਂ ਲੰਘਦੀ ਹੈ। ਇਹ ਰਾਤ ਮੀਂਹ ਪਿਆ ਅੱਧੀ ਰਾਤ, ਹੁਣ ਤੱਕ ਇਹਨੂੰ ਸੁੱਕ ਜਾਣਾ ਚਾਹੀਦਾ ਸੀ। ਧੁੱਪ ਵੀ ਪੂਰੀ ਨਿਕਲੀ, ਨਹੀਂ ਸੁੱਕਿਆ। ਇਹ ਸੁੱਕ ਜੇ, ਧੁੱਪ ਨਾਲ ਭਾਵੇਂ ਸੁੱਕ ਜੇ, ਨਗਰ ਕੌਂਸਲ ਕੋਲ ਇਹ ਪਾਣੀ ਕੱਢਣ ਦੀ, ਪਾਣੀ ਨਿਕਾਸੀ ਦੀ ਕੋਈ ਪ੍ਰਬੰਧ ਹੈ ਨਹੀਂ। ਲਓ ਜੀ, ਆਹ ਹੁਣ ਦੁਕਾਨਦਾਰ ਹੈ, ਇਹ ਕਿੰਨਾ ਖਰਚਾ ਕੀਤਾ ਹੋਊਗਾ ਤੇ ਇਹ ਦੁਕਾਨਦਾਰ ਦਾ ਗਾਹਕ ਕਿੱਥੋਂ ਲੰਘੇ? ਆ ਲਓ, ਇਹ ਹੁਣ ਕਿੱਥੋਂ ਲੰਘੇ ਗਾਹਕ? ਪਰ ਕੋਈ ਸੁਣਵਾਈ ਨਹੀਂ। ਲੱਖਾਂ ਰੁਪਏ ਤਨਖਾਹ ਲੈਣ ਵਾਲੇ ਅਧਿਕਾਰੀ ਏਸੀ ਰੂਮਾਂ 'ਚ ਬੈਠੇ ਮੁੜ ਜਾਂਦੇ ਨੇ। ਦੋਸ਼ ਜ਼ਰੂਰ ਉਹਨਾਂ 'ਤੇ ਲੱਗਦੇ ਨੇ ਕਿ ਉਹ ਭ੍ਰਿਸ਼ਟਾਚਾਰ 'ਚ ਲਿਪਤ ਨੇ, ਪੈਸਾ ਲਏ ਬਿਨਾਂ ਕੰਮ ਨਹੀਂ ਕਰਦੇ, ਇਹ ਲੋਕਾਂ ਦਾ ਦੋਸ਼ ਹੈ। ਇਹ ਆ ਲਓ, ਆਹ ਇੱਕ ਫਰੂਟ ਵਾਲਾ ਵੀਰ ਹੈ, ਇਹ ਉਹ ਆਪ ਹੀ ਪਾਣੀ ਕੱਢ ਰਿਹਾ। ਲਓ, ਇਹ ਦੇਖੋ ਕਿੱਡੀ ਮੁਸ਼ਕਲ ਨਾਲ। ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ। ਲਓ ਜੀ, ਆਹ ਤੁਸੀਂ ਹੁਣ ਦੇਖ ਹੀ ਲਿਆ, ਬਈ ਇਹਨਾਂ ਦਾ ਕਸੂਰ ਕੀ ਹੈ ਦੁਕਾਨਦਾਰੀ ਸਾਂਭਣ ਕੇ। ਇਹ ਕੀ ਨਾਮ ਹੈ ਜੀ ਆਪਣਾ?
ਜਤਿੰਦਰ ਕੁਮਾਰ ਜੀ।
ਜਤਿੰਦਰ ਕੁਮਾਰ ਜੀ, ਕਿਵੇਂ ਪਾਣੀ ਆਪ ਹੀ ਕੱਢ ਰਹੇ ਹੋ?
ਪਾਣੀ ਨਾਲੇ ਭਰੇ ਪਏ ਆ, ਸਫਾਈ ਕਰਨ ਕੋਈ ਆਉਂਦਾ ਨਹੀਂ, ਕੋਈ ਵੀ ਨਹੀਂ ਆਉਂਦਾ ਗਾ।
ਕੋਈ ਨਹੀਂ ਆਉਂਦਾ
ਛੇ ਛੇ ਮਹੀਨੇ ਕੋਈ ਇੱਥੇ ਵੜਿਆ ਨਹੀਂ ਆ ਕੇ।
ਛੇ ਛੇ ਮਹੀਨੇ।
ਛੇ ਛੇ ਮਹੀਨੇ ਹੋ ਗਏ ਨਾਲੇ ਭਰੇ ਪਏ ਉਵੇਂ ਹੀ। ਆ ਕੇ ਵੇਖੋ ਨਾਲੇ ਦਾ ਹਾਲ ਕੀ ਹੈ।
ਕਿਹੜਾ ਵਾਰਡ ਨੰਬਰ ਹੈ?
ਇਹ ਫੇਰੂਮਾਨ ਚੌਂਕ ਠੇਕੇ ਠੇਕੇ ਨਾਲ ਪੰਦਰਾਂ ਵਾਰਡ ਨੰਬਰ।
ਫੇਰੂਮਾਨ ਚੌਂਕ ਦਾ ਵਾਰਡ ਨੰਬਰ ਪੰਦਰਾਂ ਨੰਬਰ ਵਾਰਡ। ਨਾਲੇ ਕਹਿੰਦੇ ਵਾਰਡ ਦੇ ਕੌਂਸਲਰਾਂ ਦਿੱਤੇ ਹੋਏ ਆ ਸਫਾਈ ਸੇਵਕ,
ਕੌਂਸਲਰ ਨੂੰ ਪੰਜ ਪੰਜਾਹ ਵਾਰੀ ਕੌਂਸਲਰ ਨੂੰ ਕਹਤਾ, ਕਿਸੇ ਨੇ ਕੋਈ ਬੰਦਾ ਨਹੀਂ ਭੇਜਿਆ, ਕੋਈ ਅੰਦਰ ਉਹ ਨਹੀਂ ਭੇਜਦਾ, ਕੋਈ ਸੁਣਵਾਈ ਨਹੀਂ।
ਪੰਜਾਹ ਹੀ ਕਹਿਤਾ, ਕੋਈ ਸੁਣਵਾਈ ਨਹੀਂ। ਤੇ ਇਹ ਹੁਣ ਕਦੋਂ ਦਾ ਖੜਾ ਪਾਣੀ?
ਪਾਣੀ ਸਵੇਰ ਰਾਤ ਦਾ ਹੀ ਖੜਾ ਇੱਥੇ, ਨਾਲੇ ਭਰੇ ਪਏ, ਪਾਣੀ ਬਾਹਰ ਆਈ ਜਾਂਦਾ।
ਰਾਤ ਦਾ ਹੀ ਖੜਾ, ਨਾਲੇ ਭਰੇ ਪਏ ਗੰਦਾ ਪਾਣੀ। ਲਓ ਜੀ, ਆਹ ਤੁਸੀਂ ਹੁਣ ਸੁਣ ਹੀ ਲਿਆ ਉਹਦਾ ਦਰਦ। ਇਹ ਆਹ ਗੰਦਾ ਪਾਣੀ ਹੈ ਜਿਹਦੇ ਚੋਂ ਮੈਂ ਵੀ ਲੰਘ ਕੇ ਜਾ ਰਿਹਾ, ਮੈਨੂੰ ਵੀ ਇਹ ਗੰਦੇ ਪਾਣੀ ਚੋਂ ਲੰਘਣ ਲਈ ਮਜਬੂਰ ਹੋਣਾ ਪੈ ਰਿਹਾ, ਜਦੋਂ ਕਿ ਬਾਰਿਸ਼ ਰੁਕੀ ਨੂੰ ਵੀਹ ਘੰਟੇ ਨਹੀਂ ਤਾਂ ਸਤਾਰਾਂ ਅਠਾਰਾਂ ਘੰਟੇ ਦਾ ਸਮਾਂ ਬੀਤ ਚੁੱਕਾ ਹੈ ਬਾਰਿਸ਼ ਰੁਕੀ ਨੂੰ। ਇਹ ਆ ਲਓ ਜੀ, ਇਹ ਆ ਇਸ ਪਾਸੇ ਵੀ ਤੁਸੀਂ ਦੇਖ ਲਓ, ਗੰਦਗੀ ਹੀ ਗੰਦਗੀ। ਲਓ ਜੀ, ਆਹ ਹੁਣ ਜਿਹੜੇ ਦੁਕਾਨਦਾਰ ਨੇ, ਇਹਨਾਂ ਦੁਕਾਨਾਂ ਤੇ ਕਿਵੇਂ ਜਾਊਗਾ ਗਾਹਕ, ਕਿੱਥੋਂ ਲੰਘ ਕੇ ਜਾਊਗਾ? ਗੰਦਗੀ ਚੋਂ ਲੰਘ ਕੇ ਜਾਊਗਾ। ਇਹਨਾਂ ਦੁਕਾਨਦਾਰਾਂ ਤੋਂ ਜਿਹੜਾ ਵੀ ਇਹ ਸਮਾਨ ਖਰੀਦਦੇ ਨੇ, ਇਹਨਾਂ ਤੋਂ ਜੀ ਐਸ ਟੀ ਦੇ ਨਾਂ 'ਤੇ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਟੈਕਸਾਂ ਦੇ ਨਾਂ 'ਤੇ ਪਤਾ ਨਹੀਂ ਕਿੰਨਾ ਟੈਕਸ ਵਸੂਲਿਆ ਜਾਂਦਾ, ਪਰ ਇਹ ਲੋਕ ਜਾਣ ਤਾਂ ਕਿੱਧਰ ਜਾਣ? ਇਹ ਆ ਲਓ ਜੀ, ਆਹ ਫੇਰੂਮਾਨ ਚੌਂਕ ਹੈ ਅਤੇ ਇੱਥੇ ਹੁਣ ਉਹ ਚਿੱਕੜ, ਬੁਰਾ ਹਾਲ ਚਿੱਕੜ ਦਾ। ਇਹ ਲਓ ਜੀ, ਹੁਣ ਤੁਹਾਨੂੰ ਮੈਂ ਦਿਖਾ ਦਿੰਦਾ, ਮੈਂ ਵੀ ਹੁਣ ਚਿੱਕੜ ਚੋਂ ਲੰਘ ਕੇ ਜਾ ਰਿਹਾ। ਚਿੱਕੜ ਚਿੱਕੜ ਹੈ ਚਾਰ ਚੁਫੇਰੇ। ਫਿਰ ਇਹੋ ਜਿਹੀ ਨਗਰ ਕੌਂਸਲ ਤੋਂ ਅਸੀਂ ਕਰਾਉਣਾ ਕੀ ਹੈ? ਜਿਹੜੇ ਐਮ ਸੀ ਸਾਡੇ ਤੋਂ ਵੋਟਾਂ ਦੀ ਭੀਖ ਮੰਗਦੇ ਨੇ, ਉਹ ਐਮ ਸੀ ਜੇ ਕੰਮ ਹੀ ਨਹੀਂ ਕਰਕੇ ਰਾਜੀ। ਕਹਿੰਦੇ ਐਮ ਸੀਆਂ ਨੂੰ ਨਗਰ ਕੌਂਸਲ ਦੇ ਪ੍ਰਧਾਨ ਨੇ ਐਮ ਸੀਆਂ ਨੂੰ ਸਫਾਈ ਸੇਵਕ ਵੰਡ ਕੇ ਦੇ ਤੇ ਕਿ ਉਹ ਐਮ ਸੀਆਂ ਦੇ ਕਹਿਣ ਅਨੁਸਾਰ ਹੀ ਕਰੂ। ਤੇ ਤੁਸੀਂ ਸੁਣ ਹੀ ਲਿਆ ਜਤਿੰਦਰ ਕੁਮਾਰ ਜੀ ਕੀ ਕਹਿੰਦੇ ਨੇ। ਇਹ ਲਓ ਜੀ, ਉਹ ਸਾਹਮਣੇ ਹੁਣ ਇੱਥੋਂ ਪੈਦਲ ਕਿਵੇਂ ਕੋਈ ਲੰਘੂਗਾ? ਉਹ ਆ ਰਹੀਆਂ ਤੇ ਉਹ ਦੋ ਬੇਟੀਆਂ ਆ ਰਹੀਆਂ ਨੇ ਸਕੂਲ ਜਾਂ ਕਾਲਜ ਜਿੱਥੇ ਵੀ ਪੜ੍ਹਦੀਆਂ ਨੇ। ਇਹ ਹੁਣ ਤੁਸੀਂ ਦੇਖੋ ਬਈ ਕਿਵੇਂ ਵਿਚਾਰੀਆਂ ਲੰਘ ਕੇ ਆਉਣਗੀਆਂ। ਇਹ ਆ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਗੰਦੇ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਨੇ ਲੋਕ। ਗੰਦੇ ਪਾਣੀ ਚੋਂ ਲੰਘ ਕੇ ਕੋਈ ਸਕੂਲ ਕਾਲਜ ਜਾ ਰਿਹਾ, ਕੋਈ ਦੁਕਾਨ ਤੇ ਜਾ ਰਿਹਾ, ਕੋਈ ਗੁਰਦੁਆਰੇ ਮੰਦਰ ਜਾ ਰਿਹਾ। ਅਜੇ ਤਾਂ ਥੋੜ੍ਹਾ ਜਿਹਾ ਮੀਂਹ ਪਿਆ। ਖਾਲੇ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਜਿਹੜੇ ਨਾਲੇ ਨੇ, ਨਿਕਾਸੀ ਨਾਲੇ ਨੱਕੋ ਨੱਕ ਭਰੇ ਹੋਏ ਨੇ, ਕੋਈ ਪਰਵਾਹ ਨਹੀਂ। ਐਡੀ ਵੱਡੀ ਸਫਾਈ ਸੇਵਕਾਂ ਦੀ ਫੌਜ ਹੋਣ ਦੇ ਬਾਵਜੂਦ ਨਾ ਨਗਰ ਕੌਂਸਲ ਦਾ ਪ੍ਰਧਾਨ ਕੁਛ ਕਰਨਾ ਚਾਹੁੰਦਾ, ਨਾ ਐਮ ਸੀ ਕੁਛ ਕਰਨਾ ਚਾਹੁੰਦੇ ਨੇ, ਨਾ ਕਾਰਜ ਸਾਧਕ ਅਫਸਰ। ਉਹ ਸਿਰਫ ਤੇ ਸਿਰਫ ਆਪਦਾ ਏ ਸੀ ਰੂਮਾਂ 'ਚ ਬੈਠਣਾ ਹੀ ਪ੍ਰਵਾਨ ਕਰਦੇ ਨੇ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕੁਝ ਦੁਕਾਨਦਾਰਾਂ ਨਾਲ, ਦੁਕਾਨਦਾਰਾਂ ਨੂੰ ਵੀ ਪੁੱਛਾਂਗੇ ਇਸ ਸਮੱਸਿਆ ਬਾਰੇ। ਲਓ ਜੀ, ਇੱਕ ਦੁਕਾਨਦਾਰ ਵੀਰ ਕੋਲ ਆਪਾਂ ਚੱਲਦੇ ਹਾਂ। ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਜਸਵੀਰ ਸਿੰਘ ਨਾਮ ਮੇਰਾ ਜੀ।
ਅੱਜ ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਮੱਸਿਆ ਮੇਰੇ ਖਿਆਲ 'ਚ ਤੀਹ ਸਾਲ ਤੋਂ ਦੇਖਦੇ ਨੂੰ ਮੈਨੂੰ ਹੋ ਗਈ।
ਅੱਛਾ।
ਜਿਹੜੀ ਵੀ ਸਰਕਾਰ ਆਈ ਹੈ ਨਾ, ਉਸ- ਉਹਨਾਂ ਕੋਲੋਂ ਇਸ ਸਮੱਸਿਆ ਦਾ ਹੱਲ ਨਿਕਲ ਨਹੀਂ ਸਕਿਆ।
ਜੀ।
ਕੁਝ ਕਿ ਜਦੋਂ ਓਪੋਜੀਸ਼ਨ ਤੇ ਸਰਕਾਰਾਂ ਸੀ, ਇਸ ਸੜਕ ਤੇ ਝੋਨਾ ਵੀ ਲਾਇਆ ਗਿਆ ਸੀ।
ਅੱਛਾ।
ਇਹ ਉਹੀ ਸੜਕ ਹੈ ਜੀ, ਅੱਜ ਫਿਰ ਪਾਣੀ ਨਾਲ ਲੱਥਪੱਥ ਹੈ।
ਜੀ।
ਕਹਿੰਦੇ ਜੀ, ਸ਼ਹਿਰ ਕੋਟਕਪੂਰਾ ਨਗੀਨਾ, ਮੀਂਹ ਇੱਕ ਦਿਨ ਤੇ ਪਾਣੀ ਮਹੀਨਾ।
ਪਾਣੀ ਸੁੱਕੇ ਨਾ ਮਹੀਨਾ।
ਹਾਂ ਬਿਲਕੁਲ ਜੀ, ਆਹ ਦੇਖ ਲਓ ਜੀ, ਆਹ ਪਾਣੀ ਦਾ ਹਾਲ ਹੈ ਜੀ ਇੱਥੇ ਜੀ।
ਲਓ ਜੀ। ਜੀ।
ਇਹ ਸਰਕਾਰਾਂ ਕੋਲ ਸਾਡੀ ਸੜਕ ਦਾ ਪਾਣੀ ਦਾ ਹੱਲ ਨਹੀਂ ਹੋਇਆ ਜੀ। ਅਨੇਕਾਂ ਬੱਚੇ ਇੱਥੋਂ ਲੰਘਦੇ ਆ, ਕੱਪੜੇ ਗੰਦੇ ਹੁੰਦੇ ਉਹਨਾਂ ਦੇ ਛਿੱਟੇ ਪੈਂਦੇ ਆ। ਅਨੇਕਾਂ ਲੋਕ ਆਪਸ 'ਚ ਲੜਦੇ ਆ ਇਸ ਪਾਣੀ ਪਿੱਛੇ ਕਿ ਤੂੰ ਮੇਰੇ ਤੇ ਛਿੱਟਾ ਤੂੰ ਪਾਇਆ, ਜਾਣ ਕੇ ਪਾਇਆ।
ਅੱਛਾ, ਲੜਾਈਆਂ ਹੁੰਦੀਆਂ।
ਬਿਲਕੁਲ ਜੀ।
ਹੂੰ।
ਤਾਂ ਸਰਕਾਰ ਅੱਗੇ ਕੋਈ ਵੀ ਹੈ ਨਹੀਂ ਜਿੰਨਾ ਤੇ ਪ੍ਰਸ਼ਾਸਨ ਅੱਗੇ ਇੰਨੀਆਂ ਸ਼ਿਕਾਇਤਾਂ ਕੀਤੀਆਂ, ਪਰ ਕੋਈ ਵੀ ਮੇਰੇ ਖਿਆਲ ਸ਼ਾਇਦ ਇਹਨਾਂ ਦੇ ਕੰਨ ਤੇ ਨਾ ਜੂੰ ਨਹੀਂ ਰਿੰਗਦੀ।
ਨਗਰ ਕੌਂਸਲ ਨੂੰ ਕੀਤੀਆਂ ਸ਼ਿਕਾਇਤਾਂ?
ਬਿਲਕੁਲ ਜੀ, ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ। ਲਓ ਜੀ, ਇਹ ਦੁਕਾਨਦਾਰ ਵੀਰ ਨੇ, ਕਹਿੰਦੇ ਕੋਈ ਸੁਣਵਾਈ ਨਹੀਂ। ਤੁਹਾਡਾ ਨਾਮ ਇੱਕ ਵਾਰੀ ਫੇਰ ਦੱਸ ਦਿਓ।
ਮੇਰਾ ਨਾਮ ਜਸਬੀਰ ਸਿੰਘ ਸੇਠੀ ਹੈ ਜੀ। ਵੈਸੇ ਨਾ ਜੀ, ਸਵੱਛ ਬਾਈ ਸਫਾਈ ਅਭਿਆਨ ਇੰਡੀਆ ਦੇ ਵਿੱਚ ਚੱਲਦਾ ਜੀ। ਆਹ ਦੇਖੋ ਸਾਡੀ ਸ- ਅ, ਸਵੱਛਤਾ ਦੀ ਨਿਸ਼ਾਨੀ।
ਜੀ।
ਉਹ ਤਾਂ ਕਹਿੰਦੀ ਸਰਕਾਰ ਕੀ ਬਿਮਾਰੀ ਦੂਰ ਕਰੇ, ਕਹਿੰਦੇ ਬਿਮਾਰੀ ਘਰ ਘਰ ਪਹੁੰਚਾਓ ਜੀ।
ਜੀ, ਬਿਮਾਰੀਆਂ ਘਰ ਘਰ ਪਹੁੰਚਾਓ। ਹਾਂਜੀ, ਸਫਾਈ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਹਾਲ ਹੈ ਜੀ ਇੱਥੇ, ਬਹੁਤ ਮਾੜਾ।
ਕਿੰਨੇ ਸਾਲਾਂ ਤੋਂ?
ਕਿੰਨੇ ਹੀ ਸਾਲਾਂ ਤੋਂ, ਮੈਂ ਤਾਂ ਜਦੋਂ ਦਾ ਇੱਥੇ ਆਇਆ ਵੀਹ ਸਾਲਾਂ ਤੋਂ ਹੀ ਕੁਝ ਦੇਖ।
ਵੀਹ ਸਾਲਾਂ ਤੋਂ ਇਹੀ ਕੁਛ ਹੈ। ਤੇ ਕਿਉਂ ਨਹੀਂ ਸੁਣਵਾਈ ਹੋ ਰਹੀ?
ਕੀ ਕਹਿ ਸਕਦੇ ਆ ਭਰਾਵਾ ਇਹਦਾ ਤਾਂ, ਕਰੋ ਸੁਣਵਾਈ ਤੁਸੀਂ।
ਕੋਈ ਹਾਲ ਨਹੀਂ, ਕੋਈ ਸੁਣਵਾਈ ਨਹੀਂ। ਲਓ ਜੀ, ਗੰਦੇ ਪਾਣੀ ਚੋਂ ਲੰਘਣ ਲਈ ਮਜਬੂਰ ਨੇ ਸਾਰੇ, ਤੇ ਇਹਨਾਂ ਦੁਕਾਨਦਾਰਾਂ ਦਾ, ਰਾਹਗੀਰਾਂ ਦਾ, ਵਾਹਨ ਚਾਲਕਾਂ ਦਾ ਇਹੀ ਕਹਿਣਾ ਹੈ। ਆ ਲਓ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਸੱਜਣ ਜੀ, ਇਹ ਗੰਦੇ ਪਾਣੀ ਚੋਂ ਲੰਘ ਕੇ ਆਏ ਹੋ, ਕੌਣ ਆ ਕਸੂਰਵਾਰ ਇਹਦੇ ਲਈ?
ਇਹ ਸਰਕਾਰ ਹੀ ਹੈ ਜੀ, ਹੋਰ ਕੌਣ ਕਹੇ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂਜੀ।
ਹੋਰ ਵੀ ਕਿਸੇ ਸ਼ਹਿਰ ਦਾ ਇਹੋ ਜਿਹਾ ਹੈ ਹਾਲ?
ਨਹੀਂ, ਇੱਥੇ ਪਿੱਛੇ ਤਾਂ ਨਹੀਂ ਹੈ।
ਕੋਟਕਪੂਰੇ 'ਚ ਹੀ ਹੈ ਐਡਾ
ਹਾਂ, ਕੋਟਕਪੂਰੇ।
ਇਹ ਸਾਡੇ ਪਿੰਡ ਹੀ ਵਧੀਆ ਨੇ,
ਬੁਰਾ ਹਾਲ?
ਇਹ ਇਹ
ਹਾਂਜੀ,
ਇਹ ਤੋਂ ਸਾਡੇ ਪਿੰਡ ਹੀ ਵਧੀਆ।
ਸਾਡਾ ਪਿੰਡ ਹੀ ਵਧੀਆ।
ਇਹ ਤੋਂ ਪਿੰਡ ਵਧੀਆ ਨੇ।
ਹਾਂ।
ਹਾਂਜੀ, ਇਹ ਸ਼ਹਿਰ ਵੇਖ ਲਓ।
ਲਓ ਜੀ, ਇਹਨਾਂ ਵੀਰਾਂ ਦਾ ਕਹਿਣਾ ਵੀ ਇਦੋਂ ਤਾਂ ਪਿੰਡ ਵਧੀਆ ਨੇ।
ਹਾਂ।
ਆ ਲਓ, ਮੈਂ ਖੁਦ ਗੰਦੇ ਪਾਣੀ ਚੋਂ ਲੰਘ ਰਿਹਾ। ਇਸ ਪਾਣੀ ਨਿਕਾਸੀ ਦੀ ਸਮੱਸਿਆ ਤੋਂ ਹਰ ਦੁਕਾਨਦਾਰ ਦੁਖੀ ਹੈ, ਰਾਗ ਰਾਹਗੀਰ ਦੁਖੀ ਹੈ, ਵਾਹਨ ਚਾਲਕ ਦੁਖੀ ਹੈ। ਉਹ ਕਹਿੰਦੇ ਇਦੋਂ ਤਾਂ ਸਾਡੇ ਪਿੰਡ ਹੀ ਵਧੀਆ ਨੇ। ਲਓ ਜੀ, ਕਰ ਲਓ ਗੱਲ। ਇਹ ਆ ਲਓ, ਇਹ ਲਓ ਜੀ, ਲਓ ਜੀ, ਸੁਣ ਲਓ।
ਲਓ ਜੀ ਸੱਜਣ ਜੀ, ਇਹ ਆ ਤੁਸੀਂ ਦੇਖ ਸਕਦੇ ਹੋ, ਗੰਦੇ ਪਾਣੀ ਚੋਂ ਲੰਘਣ ਲਈ ਮਜਬੂਰ ਨੇ ਸਾਰੇ। ਤੇ ਅਜੇ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਐਤਕੀ ਬਾਰਿਸ਼ਾਂ ਬਹੁਤ ਜ਼ਿਆਦਾ ਪੈਣੀਆਂ ਨੇ। ਇਹ ਆ ਲਓ ਜੀ, ਆਹ ਢੋਡਾ ਗਲੀ ਮਸ਼ਹੂਰ ਹੈ ਇੱਥੋਂ ਦੀ। ਇਹ ਆ ਸਾਰਾ ਐਡਾ ਵੱਡਾ ਟਰਾਂਸਫਾਰਮ ਹੈ ਤੇ ਇਹਦੇ 'ਚ ਕਰੰਟ ਵੀ ਆ ਸਕਦਾ, ਇੱਕ ਦੋ ਵਾਰੀ ਆਇਆ ਵੀ ਸੀਗਾ। ਸਾਰੇ ਨਾਲੇ ਨੱਕੋ ਨੱਕ ਭਰੇ ਨੇ ਤੇ ਆਹ ਗੰਦਗੀ ਦੇ ਢੇਰ ਨੇ। ਇਹਦੇ ਲਈ ਕਸੂਰਵਾਰ ਕੌਣ ਹੈ, ਜ਼ਿੰਮੇਵਾਰ ਕੌਣ ਹੈ? ਉਹ ਤੁਸੀਂ ਸੁਣ ਹੀ ਲਿਆ। ਫਿਰੋਜ਼ਪੁਰ ਦੇ ਜਿਹੜੇ ਵੀਰ ਲੰਘੇ ਜਾਂਦੇ ਸੀ, ਉਹ ਕਹਿੰਦੇ ਇੱਦੋਂ ਤਾਂ ਸਾਡਾ ਪਿੰਡਾਂ 'ਚ ਵੀ ਬਹੁਤ ਵਧੀਆ ਹਾਲ ਹੈ। ਕਹਿੰਦਾ ਜੀ ਹੋਰ ਕਿਸੇ ਸ਼ਹਿਰ 'ਚ ਨਹੀਂ ਐਡਾ ਬੁਰਾ ਹਾਲ ਦੇਖਿਆ ਜਿਹੜਾ ਇਸ ਸ਼ਹਿਰ 'ਚੋਂ ਹੈ। ਮੋਟਰਸਾਈਕਲ ਤੇ ਆਏ ਸੀ, ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀ, ਤੇ ਉਹਨਾਂ ਨੇ ਇਹੀ ਕਿਹਾ। ਲਓ ਜੀ, ਲਓ ਜੀ, ਆਪਾਂ ਕੁਝ ਹੋਰ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ। ਇਹ ਚਾਰ ਕਣੀਆਂ ਦੇ ਨਾਲ ਜੇ ਇਹ ਹਾਲ ਹੈ ਤਾਂ ਐਤਕੀ ਮੀਂਹ ਪੈਣੇ ਬਹੁਤ ਆ, ਮੌਸਮ ਵਿਭਾਗ ਦਾ ਕਹਿਣਾ ਹੈ। ਇਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕੁਲਵੀਰ ਸਿੰਘ ਹੈ ਜੀ।
ਕੁਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਚਾਰ ਕਣੀਆਂ ਨਾਲ ਇਹ ਹਾਲ ਹੋ ਗਿਆ ਸ਼ਹਿਰ ਦਾ?
ਉਹ ਇਹ ਤਾਂ ਇਹ ਗੱਲ ਹੈ ਜੀ, ਸ਼ਹਿਰ ਸਾਡਾ ਕੋਟਕਪੂਰਾ ਹੈ ਨਗੀਨਾ, ਮੀਂਹ ਪੈਂਦਾ ਇੱਕ ਦਿਨ ਤੇ ਚਿੱਕੜ ਰਹਿੰਦਾ ਮਹੀਨਾ।
ਅੱਛਾ,
ਇੱਥੇ ਮਹੀਨਾ ਮਹੀਨਾ ਕੋਈ ਪਾਣੀ ਦੀ ਨਿਕਾਸੀ ਨਹੀਂ, ਬੁਰਾ ਹਾਲ ਹੈ। ਜਿਹੜਾ ਲੀਡਰ ਆਉਂਦਾ ਉਹੀ ਕਹਿ ਦਿੰਦਾ ਜੀ ਅਸੀਂ ਇਹ ਤੋਂ ਬਾਅਦ ਪਾਣੀ ਦਾ ਵਿਕਾਸ ਕਰ ਦਿਆਂਗੇ, ਆਹ ਨਾਲਿਆਂ ਨੂੰ ਸੈੱਟ ਕਰਦੇ ਹਾਂ। ਇੱਧਰ ਦੇਖੋ ਨਾਲਿਆਂ ਦਾ ਕੀ ਹਾਲ ਆ, ਬੁਰਾ ਹਾਲ ਆ।
ਬੁਰਾ ਹਾਲ ਆ।
ਆਪ ਕੱਢੀ ਦੇ ਆ ਇੱਥੇ ਗੰਦ।
ਆਪ ਕਰਦੇ ਹੋ? ਤੇ ਨਾਲੇ ਕਹਿੰਦੇ ਸਵਾ ਸੌ ਤੋਂ ਜ਼ਿਆਦਾ ਸਫਾਈ ਸੇਵਕ ਹੈ।
ਹਾਂ, ਤੇ ਕੋਈ ਇਹਦਾ ਉਹ ਕਿਹੜੇ ਯਾਰ ਆ ਦੇ, ਉਹ ਉੱਧਰ ਦੇਖ, ਕੈਮਰਾ ਲਾ ਉੱਧਰ ਕਿਵੇਂ ਢੇਰ ਪਿਆ।
ਹਾਂ, ਮੈਂ ਦਿਖਾ ਕੇ ਆਇਆ, ਉਹ ਮੈਂ ਦਿਖਾ ਕੇ ਆਇਆ ਸਾਰਾ।
ਹਾਂ, ਫੇਰ ਇਹ ਕੀ ਦੱਸ ਹੁਣ, ਠੀਕ ਆ ਵੀ ਅਸੀਂ ਤਾਂ ਦਿਨ ਕਟੀ ਕਰ ਰਹੇ ਹਾਂ ਬਸ, ਹੈ ਬੁਰਾ ਹਾਲ ਸ਼ਹਿਰ ਦਾ।
ਇਹ ਲਓ ਜੀ, ਆਪਾਂ ਹੋਰ ਚੱਲਦੇ ਹਾਂ। ਇਹ ਆ ਹੋਰ ਆ ਰਹੇ ਨੇ ਵਾਹਨ ਚਾਲਕ, ਇਹਨਾਂ ਵਾਹਨ ਚਾਲਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਇਹ ਆ ਲਓ, ਗੰਦਗੀ ਦੇ ਵਿੱਚੋਂ ਖੁਦ ਨੂੰ ਵੀ ਲੰਘਣਾ ਪੈ ਰਿਹਾ, ਖੁਦ ਵੀ ਗੰਦਗੀ ਚੋਂ ਲੰਘ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਪਾਣੀ ਨਿਕਾਸੀ ਬਾਰੇ?
ਬਹੁਤ ਬੁਰਾ ਹਾਲ ਹੈ ਜੀ, ਕੋਈ ਆਪਣਾ ਕਰ ਹੀ ਨਹੀਂ ਰਹੇ, ਦੱਸੋ।
ਤੇ ਇਹ ਤਾਂ ਚਾਰ ਕਣੀਆਂ ਹੀ ਪਈਆਂ,
ਹਾਂਜੀ, ਇਹ ਹਾਲ ਹੈ ਜੀ। ਜੇ ਕਦੇ ਘੰਟਾ ਦੋ ਘੰਟੇ ਵੱਧ ਪੈ ਗਿਆ ਤਾਂ ਕੀ ਬਣੂਗਾ ਜੀ? ਡੁੱਬ ਜੂਗਾ ਕੋਟਕਪੂਰਾ ਤਾਂ ਆਪਣਾ ਜੀ।
ਕੀ ਬਣੂਗਾ? ਐਤਕੀ ਬਾਰਿਸ਼ਾਂ ਜ਼ਿਆਦਾ ਦੱਸ ਰਿਹਾ ਨਾ। ਲਓ ਜੀ, ਦੁਕਾਨਦਾਰ ਇਹੀ ਕਹਿ ਰਹੇ ਨੇ ਵੀ ਜੇ ਘੰਟਾ ਦੋ ਘੰਟੇ ਬਾਰਿਸ਼ ਹੋ ਗਈ ਤਾਂ ਕੀ ਬਣੂ, ਸ਼ਹਿਰ ਤਾਂ ਡੁੱਬ ਜੂਗਾ ਸਾਰਾ। ਇਹਦੇ ਲਈ ਨਗਰ ਕੌਂਸਲ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ ਕਿ ਨਗਰ ਕੌਂਸਲ ਕਰ ਹੀ ਕੁਛ ਨਹੀਂ ਰਹੀ। ਗੰਦਗੀ ਦੇ ਢੇਰ, ਪਾਣੀ ਨਿਕਾਸੀ ਦੀ ਸਮੱਸਿਆ। ਲਓ ਜੀ, ਆਹ ਲਓ ਕਿੰਨਾ ਪੋਲੀਥੀਨ ਹੈ। ਇਹ ਪੋਲੀਥੀਨ ਲਈ ਲੋਕ ਵੀ ਬਰਾਬਰ ਦੇ ਕਸੂਰਵਾਰ ਨੇ। ਲੋਕਾਂ ਨੂੰ ਵੀ ਇਸ ਤਰ੍ਹਾਂ ਨਹੀਂ ਸੁੱਟਣਾ ਚਾਹੀਦਾ। ਲੋਕ ਵੀ ਜੇਕਰ ਡਸਟਬਿਨ ਲਾਉਣ, ਤੇ ਲੋਕਾਂ ਦਾ ਕਹਿਣਾ ਡਸਟਬਿਨ ਚੁੱਕਣ ਨਹੀਂ ਆਉਂਦੇ। ਸਫਾਈ ਸੇਵਕਾਂ ਤੇ ਕੋਈ ਇਹਨਾਂ ਦਾ ਪ੍ਰਬੰਧਕਾਂ ਦਾ ਕੋਈ ਦਬਾਅ ਨਹੀਂ ਰਿਹਾ, ਸਫਾਈ ਸੇਵਕ ਇਹਨਾਂ ਦੀ ਕਹਿੰਦੇ ਨਹੀਂ ਮੰਨਦੇ, ਇਹ ਲੋਕਾਂ ਦਾ ਕਹਿਣਾ। ਲਓ ਜੀ, ਆਹ ਗੁਰਦੁਆਰਾ ਪਾਤਸ਼ਾਹੀ ਦਸਵੀਂ, ਛਾਉਣੀ ਨਿਹੰਗ ਸਿੰਘਾਂ, ਬੁੱਢਾ ਦਲ ਚੱਲਦਾ ਵਹੀਰ ਚੱਕਰਵਰਤੀ ਪੰਜਵਾਂ ਤਖਤ ਪੰਜਾਬ ਹਿੰਦੁਸਤਾਨ ਵਿਸ਼ਵ। ਇਹਦੇ ਸਾਹਮਣੇ ਦੇਖ ਲਓ, ਇਸ ਗੰਦਗੀ ਦੇ ਵਿੱਚੋਂ ਲੰਘ ਕੇ ਲੋਕਾਂ ਨੂੰ ਜਾਣਾ ਪੈਂਦਾ ਗੁਰਦੁਆਰਾ ਸਾਹਿਬ ਵਿਖੇ। ਇਹਦੇ ਲਈ ਕਸੂਰਵਾਰ ਕੌਣ ਹੈ, ਜ਼ਿੰਮੇਵਾਰ ਕੌਣ ਹੈ? ਆਹ ਲਓ ਜੀ, ਆਹ ਗੰਦਗੀ ਹੀ ਗੰਦਗੀ, ਹਰ ਪਾਸੇ ਪਾਣੀ ਨਿਕਾਸੀ, ਨਾਲੀ ਨਾਲਿਆਂ ਦਾ ਗੰਦਾ ਪਾਣੀ ਜਿਹਦੇ ਚੋਂ ਲੋਕ ਲੰਘਣ ਲਈ ਮਜਬੂਰ ਨੇ। ਇਹਦੇ ਲਈ ਕਸੂਰਵਾਰ ਕੌਣ ਹੈ, ਜ਼ਿੰਮੇਵਾਰ ਕੌਣ ਹੈ? ਇਹਦੇ ਬਾਰੇ ਜ਼ਰੂਰ ਵੱਧ ਤੋਂ ਵੱਧ ਕਮੈਂਟ ਕਰੋ। ਇਹ ਲਓ ਜੀ, ਚਾਰ ਕਣੀਆਂ ਹੈ ਤਾਂ ਪਈਆਂ, ਜਦੋਂ ਪੂਰੀ ਬਾਰਿਸ਼ ਹੋਈ ਤਾਂ ਉਸ ਵੇਲੇ ਕੀ ਬਣੂਗਾ? ਲਓ, ਤੁਹਾਨੂੰ ਮੈਂ ਇੱਕ ਵਾਰੀ ਫਿਰ ਦਿਖਾ ਦਿੰਨਾ ਬਈ ਆਹ ਜਿਹੜੀ ਆਹ ਪਾਣੀ ਹੈ, ਇਹ ਨਾਲੀ ਨਾਲਿਆਂ ਦਾ ਗੰਦਾ ਪਾਣੀ ਹੈ ਜਿਹਦੇ ਚੋਂ ਲੋਕ ਲੰਘਣ ਲਈ ਮਜਬੂਰ ਨੇ। ਤੇ ਉਹ ਸਾਹਮਣੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਹੈ। ਨਗਰ ਕੌਂਸਲ ਕੋਲ ਨਾ ਤਾਂ ਸਫਾਈ ਸੇਵਕਾਂ ਦੀ ਕਮੀ ਹੈ ਤੇ ਨਾ ਫੰਡਾਂ ਦੀ ਕਮੀ ਹੈ, ਪਰ ਅੱਜ ਤੱਕ ਪਾਣੀ ਨਿਕਾਸੀ ਦੀ ਇਹ ਸਮੱਸਿਆ ਹੱਲ ਨਹੀਂ ਹੋ ਸਕੀ। ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ, ਇਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ। ਫਿਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ। ਮੈਂ Gurinder Singh Kotkapura.